ਸਿੱਖਾਂ ਦੇ ਜ਼ਖਮ ਅਜੇ ਵੀ ਅਵੱਲੇ ਆ ਜੀ।
ਧਰਮੀ ਫੌਜੀ ਮੈਂਬਰਾਂ ਨੂੰ ਬੇਨਤੀ ਹੈ ਕਿ ਆਉਣ।
ਦੇਖੋ, ਕਿੰਨੇ ਸਾਲ ਹੋ ਗਏ ਕਾਂਗਰਸ ਪਾਰਟੀ ਦੇ ਇੰਦਰਾ ਗਾਂਧੀ ਨੇ ਜੋ ਆਪਣੀ ਕੌਮ ਤੇ ਹਮਲੇ ਕੀਤੇ, ਹਲੇ ਤੱਕ ਇਨਸਾਫ ਨਹੀਂ ਮਿਲਿਆ।
ਗੁਰਸੇਵਕ ਸਿੰਘ ਜੀ
ਮੈਂ ਇਸ ਕਰਕੇ ਮੈਂ ਕਹਿਣਾ ਚਾਹਣਾ ਆ, ਉਹੀ ਦਿਨ ਹੈ ਜਦੋਂ ਆਪਣੇ ਨਾਲ ਧੱਕਾ ਕੀਤਾ ਗਿਆ ਆਪਣੀ ਕੌਮ ਨਾਲ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਇੱਕ ਧਰਮੀ ਫੌਜੀ ਪਰਿਵਾਰ ਨੂੰ ਸਨਮਾਨ ਕਰੋ, ਇਸ ਇਲੈਕਸ਼ਨ ਵਿੱਚ ਜਿਤਾਓ ਤੇ ਦੱਸ ਦਿਓ ਕਿ ਕੌਮ ਜਿੰਨਾ ਮਰਜ਼ੀ ਕੋਸ਼ਿਸ਼ ਕਰਨ ਦਿੱਲੀ ਵਾਲੀਆਂ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਸਮੁੱਚਾ punjab ਖੜਾ ਹੈ।
ਬਿਜਲੀ ਬੋਰਡ 'ਚ ਬਦਲੀ ਨਾਲ ਸਿਆਸੀ ਘਮਸਾਨ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਬਿਜਲੀ ਬੋਰਡ ਦੇ ਵਿੱਚ ਜਿਹੜਾ ਨਵਾਂ ਮਿਨਿਸਟਰ ਬਣਾਇਆ ਅਰੋੜਾ, ਉਹਦਾ ਕੰਮ ਇੱਕੋ ਹੀ ਹੈ ਕਿ ਸੱਠ ਹਜ਼ਾਰ ਕਰੋੜ ਦਾ ਬਜਟ ਹੈ ਕਿ ਪੈਸੇ ਇਕੱਠਾ ਕਰਕੇ ਲੈ। ਉਹ ਚਾਹੁੰਦਾ ਸੀ ਟੈਂਡਰਾਂ 'ਚ ਵੀ ਪੈਸਾ ਲਵਾਂ ਮੈਂ, ਹਰ ਚੀਜ਼ 'ਚ ਮੈਂ ਪੈਸੇ ਲਵਾਂ। ਅਫਸਰ ਰੋਕ ਰਹੇ ਸੀ, ਉਹ ਜ਼ਮੀਨਾਂ ਜਾਇਦਾਦਾਂ ਵੇਚਣਾ ਵੀ ਚਾਹੁੰਦੇ ਆ, ਆਪਣੇ ਬੰਦਿਆਂ ਨੂੰ ਦੇਣਾ ਚਾਹੁੰਦੇ ਆ ਮੁਫਤ। ਉਹ ਡਟ ਕੇ ਉਲਟ ਸੀ ਤਾਂ ਬਦਲਤਾ।
ਤਰਨ ਤਾਰਨ ਦੇ ਵਿੱਚ ਬਦਲੀਆਂ ਕੀਤੀਆਂ ਗਈਆਂ, ਤੁਹਾਡੀ ਸ਼ਿਕਾਇਤ ਤੇ ਕੀ ਕਹਿਣਾ?
ਦੇਖੋ, ਉਹ ਜਿਹੜੇ ਲੋਕ ਸੀ, ਅਫਸਰ ਸੀ, ਉਹਨਾਂ ਦਾ ਨਿਸ਼ਾਨਾ ਇੱਕੋ ਹੀ ਸੀ ਕਿ ਧੱਕੇ ਨਾਲ ਅਸੀਂ ਜਿਤਾਵਾਂਗੇ। ਪਰ ਇਲੈਕਸ਼ਨ ਕਮਿਸ਼ਨ ਨੂੰ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਉਹਨੇ ਕਾਮਯਾਬ ਨਹੀਂ ਹੋਣ ਦਿੱਤਾ।
ਸਿੱਖਾਂ ਦੇ ਜ਼ਖਮ ਅਜੇ ਵੀ ਅਵੱਲੇ ਆ ਜੀ।
ਧਰਮੀ ਫੌਜੀ ਮੈਂਬਰਾਂ ਨੂੰ ਬੇਨਤੀ ਹੈ ਕਿ ਆਉਣ।
ਦੇਖੋ, ਕਿੰਨੇ ਸਾਲ ਹੋ ਗਏ ਕਾਂਗਰਸ ਪਾਰਟੀ ਦੇ ਇੰਦਰਾ ਗਾਂਧੀ ਨੇ ਜੋ ਆਪਣੀ ਕੌਮ ਤੇ ਹਮਲੇ ਕੀਤੇ, ਹਲੇ ਤੱਕ ਇਨਸਾਫ ਨਹੀਂ ਮਿਲਿਆ।
ਗੁਰਸੇਵਕ ਸਿੰਘ ਜੀ
ਮੈਂ ਇਸ ਕਰਕੇ ਮੈਂ ਕਹਿਣਾ ਚਾਹਣਾ ਆ, ਉਹੀ ਦਿਨ ਹੈ ਜਦੋਂ ਆਪਣੇ ਨਾਲ ਧੱਕਾ ਕੀਤਾ ਗਿਆ ਆਪਣੀ ਕੌਮ ਨਾਲ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਇੱਕ ਧਰਮੀ ਫੌਜੀ ਪਰਿਵਾਰ ਨੂੰ ਸਨਮਾਨ ਕਰੋ, ਇਸ ਇਲੈਕਸ਼ਨ ਵਿੱਚ ਜਿਤਾਓ ਤੇ ਦੱਸ ਦਿਓ ਕਿ ਕੌਮ ਜਿੰਨਾ ਮਰਜ਼ੀ ਕੋਸ਼ਿਸ਼ ਕਰਨ ਦਿੱਲੀ ਵਾਲੀਆਂ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਸਮੁੱਚਾ punjab ਖੜਾ ਹੈ।
ਬਿਜਲੀ ਬੋਰਡ 'ਚ ਬਦਲੀ ਨਾਲ ਸਿਆਸੀ ਘਮਸਾਨ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਬਿਜਲੀ ਬੋਰਡ ਦੇ ਵਿੱਚ ਜਿਹੜਾ ਨਵਾਂ ਮਿਨਿਸਟਰ ਬਣਾਇਆ ਅਰੋੜਾ, ਉਹਦਾ ਕੰਮ ਇੱਕੋ ਹੀ ਹੈ ਕਿ ਸੱਠ ਹਜ਼ਾਰ ਕਰੋੜ ਦਾ ਬਜਟ ਹੈ ਕਿ ਪੈਸੇ ਇਕੱਠਾ ਕਰਕੇ ਲੈ। ਉਹ ਚਾਹੁੰਦਾ ਸੀ ਟੈਂਡਰਾਂ 'ਚ ਵੀ ਪੈਸਾ ਲਵਾਂ ਮੈਂ, ਹਰ ਚੀਜ਼ 'ਚ ਮੈਂ ਪੈਸੇ ਲਵਾਂ। ਅਫਸਰ ਰੋਕ ਰਹੇ ਸੀ, ਉਹ ਜ਼ਮੀਨਾਂ ਜਾਇਦਾਦਾਂ ਵੇਚਣਾ ਵੀ ਚਾਹੁੰਦੇ ਆ, ਆਪਣੇ ਬੰਦਿਆਂ ਨੂੰ ਦੇਣਾ ਚਾਹੁੰਦੇ ਆ ਮੁਫਤ। ਉਹ ਡਟ ਕੇ ਉਲਟ ਸੀ ਤਾਂ ਬਦਲਤਾ।
ਤਰਨ ਤਾਰਨ ਦੇ ਵਿੱਚ ਬਦਲੀਆਂ ਕੀਤੀਆਂ ਗਈਆਂ, ਤੁਹਾਡੀ ਸ਼ਿਕਾਇਤ ਤੇ ਕੀ ਕਹਿਣਾ?
ਦੇਖੋ, ਉਹ ਜਿਹੜੇ ਲੋਕ ਸੀ, ਅਫਸਰ ਸੀ, ਉਹਨਾਂ ਦਾ ਨਿਸ਼ਾਨਾ ਇੱਕੋ ਹੀ ਸੀ ਕਿ ਧੱਕੇ ਨਾਲ ਅਸੀਂ ਜਿਤਾਵਾਂਗੇ। ਪਰ ਇਲੈਕਸ਼ਨ ਕਮਿਸ਼ਨ ਨੂੰ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਉਹਨੇ ਕਾਮਯਾਬ ਨਹੀਂ ਹੋਣ ਦਿੱਤਾ।
ਸਿੱਖਾਂ ਦੇ ਜ਼ਖਮ ਅਜੇ ਵੀ ਅਵੱਲੇ ਆ ਜੀ।
ਧਰਮੀ ਫੌਜੀ ਮੈਂਬਰਾਂ ਨੂੰ ਬੇਨਤੀ ਹੈ ਕਿ ਆਉਣ।
ਦੇਖੋ, ਕਿੰਨੇ ਸਾਲ ਹੋ ਗਏ ਕਾਂਗਰਸ ਪਾਰਟੀ ਦੇ ਇੰਦਰਾ ਗਾਂਧੀ ਨੇ ਜੋ ਆਪਣੀ ਕੌਮ ਤੇ ਹਮਲੇ ਕੀਤੇ, ਹਲੇ ਤੱਕ ਇਨਸਾਫ ਨਹੀਂ ਮਿਲਿਆ।
ਗੁਰਸੇਵਕ ਸਿੰਘ ਜੀ
ਮੈਂ ਇਸ ਕਰਕੇ ਮੈਂ ਕਹਿਣਾ ਚਾਹਣਾ ਆ, ਉਹੀ ਦਿਨ ਹੈ ਜਦੋਂ ਆਪਣੇ ਨਾਲ ਧੱਕਾ ਕੀਤਾ ਗਿਆ ਆਪਣੀ ਕੌਮ ਨਾਲ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਇੱਕ ਧਰਮੀ ਫੌਜੀ ਪਰਿਵਾਰ ਨੂੰ ਸਨਮਾਨ ਕਰੋ, ਇਸ ਇਲੈਕਸ਼ਨ ਵਿੱਚ ਜਿਤਾਓ ਤੇ ਦੱਸ ਦਿਓ ਕਿ ਕੌਮ ਜਿੰਨਾ ਮਰਜ਼ੀ ਕੋਸ਼ਿਸ਼ ਕਰਨ ਦਿੱਲੀ ਵਾਲੀਆਂ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਸਮੁੱਚਾ punjab ਖੜਾ ਹੈ।
ਬਿਜਲੀ ਬੋਰਡ 'ਚ ਬਦਲੀ ਨਾਲ ਸਿਆਸੀ ਘਮਸਾਨ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਬਿਜਲੀ ਬੋਰਡ ਦੇ ਵਿੱਚ ਜਿਹੜਾ ਨਵਾਂ ਮਿਨਿਸਟਰ ਬਣਾਇਆ ਅਰੋੜਾ, ਉਹਦਾ ਕੰਮ ਇੱਕੋ ਹੀ ਹੈ ਕਿ ਸੱਠ ਹਜ਼ਾਰ ਕਰੋੜ ਦਾ ਬਜਟ ਹੈ ਕਿ ਪੈਸੇ ਇਕੱਠਾ ਕਰਕੇ ਲੈ। ਉਹ ਚਾਹੁੰਦਾ ਸੀ ਟੈਂਡਰਾਂ 'ਚ ਵੀ ਪੈਸਾ ਲਵਾਂ ਮੈਂ, ਹਰ ਚੀਜ਼ 'ਚ ਮੈਂ ਪੈਸੇ ਲਵਾਂ। ਅਫਸਰ ਰੋਕ ਰਹੇ ਸੀ, ਉਹ ਜ਼ਮੀਨਾਂ ਜਾਇਦਾਦਾਂ ਵੇਚਣਾ ਵੀ ਚਾਹੁੰਦੇ ਆ, ਆਪਣੇ ਬੰਦਿਆਂ ਨੂੰ ਦੇਣਾ ਚਾਹੁੰਦੇ ਆ ਮੁਫਤ। ਉਹ ਡਟ ਕੇ ਉਲਟ ਸੀ ਤਾਂ ਬਦਲਤਾ।
ਤਰਨ ਤਾਰਨ ਦੇ ਵਿੱਚ ਬਦਲੀਆਂ ਕੀਤੀਆਂ ਗਈਆਂ, ਤੁਹਾਡੀ ਸ਼ਿਕਾਇਤ ਤੇ ਜੀ ਕੀ ਕਹਿਣਾ ਚਾਹੁੰਦੇ?
ਦੇਖੋ, ਉਹ ਜਿਹੜੇ ਲੋਕ ਸੀ, ਅਫਸਰ ਸੀ, ਉਹਨਾਂ ਦਾ ਨਿਸ਼ਾਨਾ ਇੱਕੋ ਹੀ ਸੀ ਕਿ ਧੱਕੇ ਨਾਲ ਅਸੀਂ ਜਿਤਾਵਾਂਗੇ। ਪਰ ਇਲੈਕਸ਼ਨ ਕਮਿਸ਼ਨ ਨੂੰ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਉਹਨੇ ਕਾਮਯਾਬ ਨਹੀਂ ਹੋਣ ਦਿੱਤਾ।
ਸਨਮਾਨਿਤ ਕਰਨਗੇ।
ਸਿੱਖਾਂ ਦੇ ਜ਼ਖਮ ਅਜੇ ਵੀ ਅਵੱਲੇ ਆ ਜੀ।
ਧਰਮੀ ਫੌਜੀ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਨੂੰ ਬੇਨਤੀ ਹੈ ਕਿ ਆਉਣ।
ਦੇਖੋ, ਕਿੰਨੇ ਸਾਲ ਹੋ ਗਏ ਕਾਂਗਰਸ ਪਾਰਟੀ ਦੇ ਇੰਦਰਾ ਗਾਂਧੀ ਨੇ ਜੋ ਆਪਣੀ ਕੌਮ ਤੇ ਹਮਲੇ ਕੀਤੇ, ਹਲੇ ਤੱਕ ਇਨਸਾਫ ਨਹੀਂ ਮਿਲਿਆ।
ਬਾਬਾ ਗੁਰਸੇਵਕ ਸਿੰਘ ਜੀ
ਮੈਂ ਇਸ ਕਰਕੇ ਮੈਂ ਕਹਿਣਾ ਚਾਹਣਾ, ਆ ਉਹੀ ਦਿਨ ਹੈ ਜਦੋਂ ਆਪਣੇ ਨਾਲ ਧੱਕਾ ਕੀਤਾ ਗਿਆ ਆਪਣੀ ਕੌਮ ਨਾਲ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਇੱਕ ਧਰਮੀ ਫੌਜੀ ਪਰਿਵਾਰ ਨੂੰ ਸਨਮਾਨ ਕਰੋ, ਇਸ ਇਲੈਕਸ਼ਨ ਵਿੱਚ ਜਿਤਾਓ ਤੇ ਦੱਸ ਦਿਓ ਕਿ ਕੌਮ ਜਿੰਨਾ ਮਰਜ਼ੀ ਕੋਸ਼ਿਸ਼ ਕਰਨ ਦਿੱਲੀ ਵਾਲੀਆਂ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਸਮੁੱਚਾ punjab ਖੜਾ ਹੈ।
ਬਿਜਲੀ ਬੋਰਡ 'ਚ ਬਦਲੀ ਨਾਲ ਸਿਆਸੀ ਘਮਸਾਨ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਬਿਜਲੀ ਬੋਰਡ ਦੇ ਵਿੱਚ ਜਿਹੜਾ ਨਵਾਂ ਮਿਨਿਸਟਰ ਬਣਾਇਆ ਅਰੋੜਾ, ਉਹਦਾ ਕੰਮ ਇੱਕੋ ਹੀ ਹੈ ਕਿ ਸੱਠ ਹਜ਼ਾਰ ਕਰੋੜ ਦਾ ਬਜਟ ਹੈ ਕਿ ਪੈਸੇ ਇਕੱਠਾ ਕਰਕੇ ਲੈ। ਉਹ ਚਾਹੁੰਦਾ ਸੀ ਟੈਂਡਰਾਂ 'ਚ ਵੀ ਪੈਸਾ ਲਵਾਂ ਮੈਂ, ਹਰ ਚੀਜ਼ 'ਚ ਮੈਂ ਪੈਸੇ ਲਵਾਂ। ਅਫਸਰ ਰੋਕ ਰਹੇ ਸੀ, ਉਹ ਜ਼ਮੀਨਾਂ ਜਾਇਦਾਦਾਂ ਵੇਚਣਾ ਵੀ ਚਾਹੁੰਦੇ ਆ, ਆਪਣੇ ਬੰਦਿਆਂ ਨੂੰ ਦੇਣਾ ਚਾਹੁੰਦੇ ਆ ਮੁਫਤ। ਉਹ ਡਟ ਕੇ ਉਲਟ ਸੀ ਤਾਂ ਬਦਲਤਾ।
ਤਰਨ ਤਾਰਨ ਦੇ ਵਿੱਚ ਬਦਲੀਆਂ ਕੀਤੀਆਂ ਗਈਆਂ, ਤੁਹਾਡੀ ਸ਼ਿਕਾਇਤ ਤੇ ਜੀ ਕੀ ਕਹਿਣਾ ਚਾਹੁੰਦੇ?
ਦੇਖੋ, ਉਹ ਜਿਹੜੇ ਲੋਕ ਸੀ, ਅਫਸਰ ਸੀ, ਉਹਨਾਂ ਦਾ ਨਿਸ਼ਾਨਾ ਇੱਕੋ ਹੀ ਸੀ ਕਿ ਧੱਕੇ ਨਾਲ ਅਸੀਂ ਜਿਤਾਵਾਂਗੇ। ਪਰ ਇਲੈਕਸ਼ਨ ਕਮਿਸ਼ਨ ਨੂੰ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਉਹਨੇ ਕਾਮਯਾਬ ਨਹੀਂ ਹੋਣ ਦਿੱਤਾ।
ਸਨਮਾਨਿਤ ਕਰਨਗੇ।
ਸਿੱਖਾਂ ਦੇ ਜ਼ਖਮ ਅਜੇ ਵੀ ਅਵੱਲੇ ਆ ਜੀ।
ਧਰਮੀ ਫੌਜੀ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਨੂੰ ਬੇਨਤੀ ਹੈ ਕਿ ਆਉਣ।
ਦੇਖੋ, ਕਿੰਨੇ ਸਾਲ ਹੋ ਗਏ ਕਾਂਗਰਸ ਪਾਰਟੀ ਦੇ ਇੰਦਰਾ ਗਾਂਧੀ ਨੇ ਜੋ ਆਪਣੀ ਕੌਮ ਤੇ ਹਮਲੇ ਕੀਤੇ, ਹਲੇ ਤੱਕ ਇਨਸਾਫ ਨਹੀਂ ਮਿਲਿਆ।
ਬਾਬਾ ਗੁਰਸੇਵਕ ਸਿੰਘ ਜੀ
ਮੈਂ ਇਸ ਕਰਕੇ ਮੈਂ ਕਹਿਣਾ ਚਾਹਣਾ, ਆ ਉਹੀ ਦਿਨ ਹੈ ਜਦੋਂ ਆਪਣੇ ਨਾਲ ਧੱਕਾ ਕੀਤਾ ਗਿਆ ਆਪਣੀ ਕੌਮ ਨਾਲ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਇੱਕ ਧਰਮੀ ਫੌਜੀ ਪਰਿਵਾਰ ਨੂੰ ਸਨਮਾਨ ਕਰੋ, ਇਸ ਇਲੈਕਸ਼ਨ ਵਿੱਚ ਜਿਤਾਓ ਤੇ ਦੱਸ ਦਿਓ ਕਿ ਕੌਮ ਜਿੰਨਾ ਮਰਜ਼ੀ ਕੋਸ਼ਿਸ਼ ਕਰਨ ਦਿੱਲੀ ਵਾਲੀਆਂ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਸਮੁੱਚਾ punjab ਖੜਾ ਹੈ।
ਬਿਜਲੀ ਬੋਰਡ 'ਚ ਬਦਲੀ ਨਾਲ ਸਿਆਸੀ ਘਮਸਾਨ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਬਿਜਲੀ ਬੋਰਡ ਦੇ ਵਿੱਚ ਜਿਹੜਾ ਨਵਾਂ ਮਿਨਿਸਟਰ ਬਣਾਇਆ ਅਰੋੜਾ, ਉਹਦਾ ਕੰਮ ਇੱਕੋ ਹੀ ਹੈ ਕਿ ਸੱਠ ਹਜ਼ਾਰ ਕਰੋੜ ਦਾ ਬਜਟ ਹੈ ਕਿ ਪੈਸੇ ਇਕੱਠਾ ਕਰਕੇ ਲੈ। ਉਹ ਚਾਹੁੰਦਾ ਸੀ ਟੈਂਡਰਾਂ 'ਚ ਵੀ ਪੈਸਾ ਲਵਾਂ ਮੈਂ, ਹਰ ਚੀਜ਼ 'ਚ ਮੈਂ ਪੈਸੇ ਲਵਾਂ। ਅਫਸਰ ਰੋਕ ਰਹੇ ਸੀ, ਉਹ ਜ਼ਮੀਨਾਂ ਜਾਇਦਾਦਾਂ ਵੇਚਣਾ ਵੀ ਚਾਹੁੰਦੇ ਆ, ਆਪਣੇ ਬੰਦਿਆਂ ਨੂੰ ਦੇਣਾ ਚਾਹੁੰਦੇ ਆ ਮੁਫਤ। ਉਹ ਡਟ ਕੇ ਉਲਟ ਸੀ ਤਾਂ ਬਦਲਤਾ।
ਤਰਨ ਤਾਰਨ ਦੇ ਵਿੱਚ ਬਦਲੀਆਂ ਕੀਤੀਆਂ ਗਈਆਂ, ਤੁਹਾਡੀ ਸ਼ਿਕਾਇਤ ਤੇ ਜੀ ਕੀ ਕਹਿਣਾ ਚਾਹੁੰਦੇ?
ਦੇਖੋ, ਉਹ ਜਿਹੜੇ ਲੋਕ ਸੀ, ਅਫਸਰ ਸੀ, ਉਹਨਾਂ ਦਾ ਨਿਸ਼ਾਨਾ ਇੱਕੋ ਹੀ ਸੀ ਕਿ ਧੱਕੇ ਨਾਲ ਅਸੀਂ ਜਿਤਾਵਾਂਗੇ। ਪਰ ਇਲੈਕਸ਼ਨ ਕਮਿਸ਼ਨ ਨੂੰ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਉਹਨੇ ਕਾਮਯਾਬ ਨਹੀਂ ਹੋਣ ਦਿੱਤਾ।
ਸਨਮਾਨਿਤ ਕਰਨਗੇ।
ਸਿੱਖਾਂ ਦੇ ਜ਼ਖਮ ਅਜੇ ਵੀ ਅਵੱਲੇ ਆ ਜੀ।
ਧਰਮੀ ਫੌਜੀ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਨੂੰ ਬੇਨਤੀ ਹੈ।
ਦੇਖੋ, ਕਿੰਨੇ ਸਾਲ ਹੋ ਗਏ
ਕਿ ਆਉਣ।
ਕਾਂਗਰਸ ਪਾਰਟੀ ਦੇ ਇੰਦਰਾ ਗਾਂਧੀ ਨੇ ਜੋ ਆਪਣੀ ਕੌਮ ਤੇ ਹਮਲੇ ਕੀਤੇ, ਹਲੇ ਤੱਕ ਇਨਸਾਫ ਨਹੀਂ ਮਿਲਿਆ।
ਬਾਬਾ ਗੁਰਸੇਵਕ ਸਿੰਘ ਜੀ
ਮੈਂ ਇਸ ਕਰਕੇ ਮੈਂ ਕਹਿਣਾ ਚਾਹਣਾ ਆ, ਉਹੀ ਦਿਨ ਹੈ ਜਦੋਂ ਆਪਣੇ ਨਾਲ ਧੱਕਾ ਕੀਤਾ ਗਿਆ ਆਪਣੀ ਕੌਮ ਨਾਲ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਇੱਕ ਧਰਮੀ ਫੌਜੀ ਪਰਿਵਾਰ ਨੂੰ ਸਨਮਾਨ ਕਰੋ, ਇਸ ਇਲੈਕਸ਼ਨ ਵਿੱਚ ਜਿਤਾਓ ਤੇ ਦੱਸ ਦਿਓ ਕਿ ਕੌਮ ਜਿੰਨਾ ਮਰਜ਼ੀ ਕੋਸ਼ਿਸ਼ ਕਰਨ ਦਿੱਲੀ ਵਾਲੀਆਂ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਸਮੁੱਚਾ punjab ਖੜਾ ਹੈ।
ਬਿਜਲੀ ਬੋਰਡ 'ਚ ਬਦਲੀ ਨਾਲ ਸਿਆਸੀ ਘਮਸਾਨ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਬਿਜਲੀ ਬੋਰਡ ਦੇ ਵਿੱਚ ਜਿਹੜਾ ਨਵਾਂ ਮਿਨਿਸਟਰ ਬਣਾਇਆ ਅਰੋੜਾ, ਉਹਦਾ ਕੰਮ ਇੱਕੋ ਹੀ ਹੈ ਕਿ ਸੱਠ ਹਜ਼ਾਰ ਕਰੋੜ ਦਾ ਬਜਟ ਹੈ ਕਿ ਪੈਸੇ ਇਕੱਠਾ ਕਰਕੇ ਲੈ। ਉਹ ਚਾਹੁੰਦਾ ਸੀ ਟੈਂਡਰਾਂ 'ਚ ਵੀ ਪੈਸਾ ਲਵਾਂ ਮੈਂ, ਹਰ ਚੀਜ਼ 'ਚ ਮੈਂ ਪੈਸੇ ਲਵਾਂ। ਅਫਸਰ ਰੋਕ ਰਹੇ ਸੀ, ਉਹ ਜ਼ਮੀਨਾਂ ਜਾਇਦਾਦਾਂ ਵੇਚਣਾ ਵੀ ਚਾਹੁੰਦੇ ਆ, ਆਪਣੇ ਬੰਦਿਆਂ ਨੂੰ ਦੇਣਾ ਚਾਹੁੰਦੇ ਆ ਮੁਫਤ। ਉਹ ਡਟ ਕੇ ਉਲਟ ਸੀ ਤਾਂ ਬਦਲਤਾ।
ਤਰਨ ਤਾਰਨ ਦੇ ਵਿੱਚ ਬਦਲੀਆਂ ਕੀਤੀਆਂ ਗਈਆਂ, ਤੁਹਾਡੀ ਸ਼ਿਕਾਇਤ ਤੇ ਜੀ ਕੀ ਕਹਿਣਾ?
ਦੇਖੋ, ਉਹ ਜਿਹੜੇ ਲੋਕ ਸੀ, ਅਫਸਰ ਸੀ, ਉਹਨਾਂ ਦਾ ਨਿਸ਼ਾਨਾ ਇੱਕੋ ਹੀ ਸੀ ਕਿ ਧੱਕੇ ਨਾਲ ਅਸੀਂ ਜਿਤਾਵਾਂਗੇ। ਪਰ ਇਲੈਕਸ਼ਨ ਕਮਿਸ਼ਨ ਨੂੰ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਉਹਨੇ ਕਾਮਯਾਬ ਨਹੀਂ ਹੋਣ ਦਿੱਤਾ।
ਸਨਮਾਨਿਤ ਕਰਨਗੇ।
ਸਿੱਖਾਂ ਦੇ ਜ਼ਖਮ ਅਜੇ ਵੀ ਅਵੱਲੇ ਆ ਜੀ।
ਧਰਮੀ ਫੌਜੀ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਨੂੰ ਬੇਨਤੀ ਹੈ ਕਿ ਆਉਣ।
ਦੇਖੋ, ਕਿੰਨੇ ਸਾਲ ਹੋ ਗਏ ਕਾਂਗਰਸ ਪਾਰਟੀ ਦੇ ਇੰਦਰਾ ਗਾਂਧੀ ਨੇ ਜੋ ਆਪਣੀ ਕੌਮ ਤੇ ਹਮਲੇ ਕੀਤੇ, ਹਲੇ ਤੱਕ ਇਨਸਾਫ ਨਹੀਂ ਮਿਲਿਆ।
ਬਾਬਾ ਗੁਰਸੇਵਕ ਸਿੰਘ ਜੀ।
ਮੈਂ ਇਸ ਕਰਕੇ ਮੈਂ ਕਹਿਣਾ ਚਾਹਣਾ ਆ, ਉਹੀ ਦਿਨ ਹੈ ਜਦੋਂ ਆਪਣੇ ਨਾਲ ਧੱਕਾ ਕੀਤਾ ਗਿਆ ਆਪਣੀ ਕੌਮ ਨਾਲ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਇੱਕ ਧਰਮੀ ਫੌਜੀ ਪਰਿਵਾਰ ਨੂੰ ਸਨਮਾਨ ਕਰੋ, ਇਸ ਇਲੈਕਸ਼ਨ ਵਿੱਚ ਜਿਤਾਓ ਤੇ ਦੱਸ ਦਿਓ ਕਿ ਕੌਮ ਜਿੰਨਾ ਮਰਜ਼ੀ ਕੋਸ਼ਿਸ਼ ਕਰਨ ਦਿੱਲੀ ਵਾਲੀਆਂ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਸਮੁੱਚਾ punjab ਖੜਾ ਹੈ।
ਬਿਜਲੀ ਬੋਰਡ 'ਚ ਬਦਲੀ ਨਾਲ ਸਿਆਸੀ ਘਮਸਾਨ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਬਿਜਲੀ ਬੋਰਡ ਦੇ ਵਿੱਚ ਜਿਹੜਾ ਨਵਾਂ ਮਿਨਿਸਟਰ ਬਣਾਇਆ ਅਰੋੜਾ, ਉਹਦਾ ਕੰਮ ਇੱਕੋ ਹੀ ਹੈ ਕਿ ਸੱਠ ਹਜ਼ਾਰ ਕਰੋੜ ਦਾ ਬਜਟ ਹੈ ਕਿ ਪੈਸੇ ਇਕੱਠਾ ਕਰਕੇ ਲੈ। ਉਹ ਚਾਹੁੰਦਾ ਸੀ ਟੈਂਡਰਾਂ 'ਚ ਵੀ ਪੈਸਾ ਲਵਾਂ ਮੈਂ, ਹਰ ਚੀਜ਼ 'ਚ ਮੈਂ ਪੈਸੇ ਲਵਾਂ। ਅਫਸਰ ਰੋਕ ਰਹੇ ਸੀ, ਉਹ ਜ਼ਮੀਨਾਂ ਜਾਇਦਾਦਾਂ ਵੇਚਣਾ ਵੀ ਚਾਹੁੰਦੇ ਆ, ਆਪਣੇ ਬੰਦਿਆਂ ਨੂੰ ਦੇਣਾ ਚਾਹੁੰਦੇ ਆ ਮੁਫਤ। ਉਹ ਡਟ ਕੇ ਉਲਟ ਸੀ ਤਾਂ ਬਦਲਤਾ।
ਤਰਨ ਤਾਰਨ ਦੇ ਵਿੱਚ ਬਦਲੀਆਂ ਕੀਤੀਆਂ ਗਈਆਂ, ਤੁਹਾਡੀ ਸ਼ਿਕਾਇਤ ਤੇ ਜੀ ਕੀ ਕਹਿਣਾ?
ਦੇਖੋ, ਉਹ ਜਿਹੜੇ ਲੋਕ ਸੀ, ਅਫਸਰ ਸੀ, ਉਹਨਾਂ ਦਾ ਨਿਸ਼ਾਨਾ ਇੱਕੋ ਹੀ ਸੀ ਕਿ ਧੱਕੇ ਨਾਲ ਅਸੀਂ ਜਿਤਾਵਾਂਗੇ। ਪਰ ਇਲੈਕਸ਼ਨ ਕਮਿਸ਼ਨ ਨੂੰ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਉਹਨੇ ਕਾਮਯਾਬ ਨਹੀਂ ਹੋਣ ਦਿੱਤਾ।